ਮੈਰੀਟੋਰੀਅਸ ਸਕੂਲਾਂ ਦਾ ਪੰਜਾਬ ਦੀ ਸਿੱਖਿਆ ਕ੍ਰਾਂਤੀ ਦੇ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਹੈ। ਅੱਜ ਜਾਣਾਂਗੇ ਅਸੀਂ ਮੈਰੀਟੋਰੀਅਸ ਸਕੂਲ ਅੰਮ੍ਰਿਤਸਰ ਪ੍ਰਤੀ। ਗੁਰੂ ਕੀ ਨਗਰੀ ਵਿੱਚ ਵਸਿਆ ਹੋਇਆ ਇਹ ਸਕੂਲ ਮੈਰੀਟੋਰੀਅਸ ਸਕੂਲ ਅੰਮ੍ਰਿਤਸਰ, ਜਿਹੜਾ ਜਿਸ ਦੀ ਦੂਰੀ ਬੱਸ ਸਟੈਂਡ ਤੋਂ ਤਕਰੀਬਨ 8 ਕਿਲੋਮੀਟਰ ਹੈ ਤੇ ਰੇਲਵੇ ਸਟੇਸ਼ਨ ਤੋਂ ਦੂਰੀ ਜਿਹੜੀ ਤਕਰੀਬਨ 5 ਕਿਲੋਮੀਟਰ ਬਣਦੀ ਆ। ਇਸ ਦੀ ਜਿਹੜੀ ਲੋਕੇਸ਼ਨ ਆ, ਅਟਾਰੀ ਅੰਮ੍ਰਿਤਸਰ ਰੋਡ ਦੇ ਉੱਪਰ ਸਥਿਤ ਹੈ ਸਕੂਲ ਇਹ, ਤੇ ਇਸ ਦੇ ਨੇੜੇ ਜਿਹੜਾ ਸਾਡਾ ਪਿੰਡ ਵਸਿਆ ਹੋਇਆ ਗਾ, ਤੇ ਇਸ ਦੇ ਨੇੜੇ ਜਿਹੜਾ ਡੇਰਾ ਬਾਬਾ ਦਰਸ਼ਨ ਸਿੰਘ ਜੀ ਕੁਲੀ ਵਾਲੇ ਕਾਲਾ ਘਣੂਪੁਰ। ਜਿਹੜਾ ਇਹ ਲੋਕੇਸ਼ਨ ਜਿਹੜੀ ਤੁਹਾਡੇ ਨਾਲ ਚਰਚਿਤ ਕੀਤੀ ਹੈ, ਬਹੁਤ ਜਿਹੜਾ ਸੁਚੱਜਤਾ ਪੂਰਨ ਜਿਹੜਾ ਮਾਹੌਲ ਹੈ ਇਸ ਸਕੂਲ ਦੇ ਵਿੱਚ, ਤੇ ਵਿਦਿਆਰਥੀ ਜਿਹੜਾ ਨਿਰੰਤਰ ਤਰੱਕੀ ਦੀਆਂ ਲੀਹਾਂ ਜਿਹੜੀਆਂ ਨੇ ਉਹ ਹਾਸਲ ਕਰ ਰਹੇ ਨੇਗੇ। ਜਿਹੜਾ ਇਹ ਸਕੂਲ ਦੇ ਵਿੱਚੋਂ ਪੜ੍ਹ ਕੇ ਉੱਚ ਕੋਟੀ ਦੀ ਜਿਹੜੀ ਵਿੱਦਿਆ ਵਿਦਿਆਰਥੀ ਆਪਣੇ ਭਵਿੱਖ ਨੂੰ ਰੌਸ਼ਨਮਈ ਬਣਾ ਰਹੇ ਨੇਗੇ। ਤੇ ਵੇਖ ਰਹੇ ਹੋ ਤੁਸੀਂ ਤਸਵੀਰ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਜਿਹੜਾ ਸਭ ਤੋਂ ਪਹਿਲਾਂ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਵਿਦਿਆਰਥੀ ਜਿਹੜਾ ਮੈਰੀਟੋਰੀਅਸ ਸਕੂਲ ਅੰਮ੍ਰਿਤਸਰ ਦੇ ਵਿੱਚ ਪਲੱਸ 2 ਕੀਤੀ ਸੀਗੀ, ਇਹ ਅੱਜ ਕੱਲ੍ਹ MBBS ਕਰ ਰਿਹਾ ਹੈਗਾ ਇਹ ਬੱਚਾ, ਜਿਹਨੂੰ ਸਟਾਫ ਜਿਹੜਾ ਸਨਮਾਨ ਕਰ ਰਿਹਾ ਹੈਗਾ, ਪ੍ਰਿੰਸੀਪਲ ਮੈਮ ਤੇ ਸਮੂਹ ਸਟਾਫ। ਅੱਗੇ ਵੇਖ ਰਹੇ ਹੋ ਤੁਸੀਂ ਜਿਹੜਾ ਖੇਡਾਂ ਵਾਲੇ ਬੱਚੇ, ਜਿਨ੍ਹਾਂ ਨੇ ਖੇਡਾਂ ਦੇ ਵਿੱਚ ਪ੍ਰਾਪਤੀਆਂ ਨੇਗੀਆਂ, ਬਹੁਤ ਵੱਡੀਆਂ ਪ੍ਰਾਪਤੀਆਂ ਨੇ ਇਹਨਾਂ ਬੱਚਿਆਂ ਦੀਆਂ। ਨਾਲ ਹੀ ਤਸਵੀਰ ਤੁਸੀਂ ਦੇਖ ਰਹੇ ਹੋ PTM ਦੀ, ਕਿਸ ਤਰ੍ਹਾਂ ਦੇ ਨਾਲ ਮਾਪਿਆਂ ਨੂੰ ਜਿਹੜਾ ਸਤਿਕਾਰ ਦਿੱਤਾ ਜਾਂਦਾ ਸਕੂਲ ਦੇ ਵਿੱਚ, ਕਿਸ ਤਰ੍ਹਾਂ ਦੇ ਨਾਲ ਉਹਨਾਂ ਨਾਲ ਗੱਲਬਾਤ ਕੀਤੀ ਜਾਂਦੀ ਆ। ਇਹ ਤੁਸੀਂ ਤਸਵੀਰਾਂ PTM ਦੀਆਂ ਵੇਖ ਰਹੇ ਹੋਗੇ। ਤੇ ਅੱਗੇ ਜਿਹੜਾ ਵਿਦਿਆਰਥੀਆਂ ਦਾ ਸਨਮਾਨ ਕੀਤਾ ਜਾ ਰਿਹਾ ਹੈਗਾ, ਅਹਿਮ ਖੇਤਰਾਂ ਦੇ ਵਿੱਚ ਇਹਨਾਂ ਬੱਚਿਆਂ ਦਾ ਸਨਮਾਨ ਜਿਹੜਾ ਵੱਖਰੇ ਵੱਖਰੇ ਮੁਕਾਬਲਿਆਂ ਦੇ ਵਿੱਚ ਕੀਤਾ ਜਾਂਦਾ ਗਾ। ਅੱਗੇ ਵੇਖ ਰਹੇ ਹੋ ਤੁਸੀਂ ਜਿਹੜਾ ਕੋਈ ਵੀ ਤਿਉਹਾਰ ਆਉਂਦਾ ਗਾ, ਮੈਰੀਟੋਰੀਅਸ ਸਕੂਲ ਅੰਮ੍ਰਿਤਸਰ ਦੇ ਵਿੱਚ ਵਿਸ਼ੇਸ਼ ਤੌਰ ਤੇ ਜਿਹੜਾ ਮਨਾਇਆ ਜਾਂਦਾ ਗਾ। ਇੱਥੇ ਹੈਪੀ ਦੀਵਾਲੀ ਲਿਖਿਆ ਹੋਇਆ ਤੁਸੀਂ, ਕਿੰਨੇ ਬੱਚੇ ਉਤਸ਼ਾਹਪੂਰਨ ਤਰੀਕੇ ਦੇ ਨਾਲ ਜਿਹੜਾ ਨਜ਼ਰ ਆ ਰਹੇ ਨੇ। ਬੱਚਿਆਂ ਦੁਆਰਾ ਜਿਹੜੀ ਰੰਗੋਲੀ ਕਿੰਨੀ ਮਨਮੋਹਕ ਅਦਾ ਨੂੰ ਪੇਸ਼ ਕਰਦੀ ਹੈ, ਤੇ ਦੇਖੋ ਤੁਸੀਂ ਕਿੰਨਾ ਟੈਲੈਂਟ ਹੈ ਜਿਹੜਾ ਵਿਦਿਆਰਥੀਆਂ ਦੇ ਵਿੱਚ, ਤੇ ਸਟਾਫ ਉਹਨਾਂ ਦੀ ਕਿੰਨੀ ਸੋਹਣੀ ਅਗਵਾਈ ਕਰ ਰਿਹਾ, ਕਿੰਨਾ ਸੋਹਣੀ ਪੜ੍ਹਾਈ ਹੈ ਤੇ ਕਿੰਨਾ ਸੋਹਣਾ ਵਾਤਾਵਰਨ ਦੇ ਵਿੱਚ ਬਣਿਆ ਹੋਇਆ ਸਕੂਲ ਇਹ। ਜਿਹੜੀ ਕਲਾਕ੍ਰਿਤੀ ਤੁਸੀਂ ਵੇਖ ਰਹੇ ਹੋ ਬੱਚੇ ਦੁਆਰਾ ਬਣਾਈ ਹੋਈ, ਵੱਖ-ਵੱਖ ਜਿਹੜੀਆਂ ਕਲਾਕ੍ਰਿਤੀਆਂ, ਜਿਹੜੀ ਦੀਵਾਲੀ ਦੇ ਤਿਉਹਾਰ 'ਤੇ ਕਿਵੇਂ ਸਜਾਵਟ ਕੀਤੀ ਹੋਈ ਆ। ਅੱਗੇ ਵੇਖ ਰਹੇ ਹੋ ਤੁਸੀਂ ਜਿਹੜਾ ਵਿਦਿਆਰਥੀ ਕੋਈ ਵੀ ਦਿਨ ਆਉਂਦਾ ਉਹਨੂੰ ਹਰੇਕ ਰੀਝ ਨਾਲ ਮਨਾਇਆ ਜਾਂਦਾ, ਵਿਦਿਆਰਥੀਆਂ ਨੂੰ ਜਾਣਕਾਰੀ ਪ੍ਰਦਾਨ ਕੀਤੀ ਜਾਂਦੀ ਹੈ, ਧਰਤੀ ਦਿਵਸ ਪ੍ਰਤੀ ਹੈ। ਅੱਗੇ ਵੇਖ ਰਹੇ ਹੋ ਤੁਸੀਂ ਜਿਹੜਾ ਵੱਖਰੀਆਂ ਵੱਖਰੀਆਂ ਲਾਈਵ, ਕੰਪਿਊਟਰ ਲਾਈਵ 1 1 ਦੇਖ ਰਹੇ ਹੋ ਤੁਸੀਂ, ਕੰਪਿਊਟਰ ਲਾਈਵ 2, ਕਿੰਨੇ ਸੋਹਣਾ ਜਿਹੜਾ ਮਨਮੋਹਕ ਅੰਦਾਜ਼ ਹੈ। ਦੇਖਿਆ ਜਾਵੇ ਖੂਬਸੂਰਤ ਵਾਤਾਵਰਨ ਕਹਿਣ ਦਾ ਭਾਵ ਤਾਂ ਬੱਚਿਆਂ ਦਾ ਆਟੋਮੈਟਿਕ ਜਿਹੜਾ ਇਹਨਾਂ ਸਕੂਲਾਂ ਵਿੱਚ ਪੜ੍ਹਨ ਨੂੰ ਦਿਲ ਕਰਦਾ ਗਾ। ਅੱਗੇ ਵੇਖ ਰਹੇ ਹੋ ਤੁਸੀਂ ਮੈਰੀਟੋਰੀਅਸ ਸਕੂਲ ਅੰਮ੍ਰਿਤਸਰ ਦੀ chemistry lab 1, chemistry lab 2, ਦੋ ਦੋ ਕੈਮਿਸਟਰੀ ਲੈਬਾਂ ਨੇ ਇਹਨਾਂ ਸਕੂਲਾਂ ਦੇ ਵਿੱਚ। ਬਾਇਓਲੋਜੀ ਲੈਬ ਜਿਹੜੀ ਬਕਾਇਦਾ ਤੌਰ 'ਤੇ ਬੱਚਿਆਂ ਨੂੰ ਜੀਵ ਵਿਗਿਆਨ ਸੰਬੰਧੀ ਜਿਹੜੀ ਜਾਣਕਾਰੀ ਪ੍ਰਦਾਨ ਕੀਤੀ ਜਾਂਦੀ ਆ। ਫਿਜ਼ਿਕਸ ਲੈਬ ਮੈਰੀਟੋਰੀਅਸ ਸਕੂਲ ਅੰਮ੍ਰਿਤਸਰ। ਕਲਾਸਰੂਮ ਦੇਖੋ, ਕਿੰਨੇ ਸੋਹਣੇ ਕਲਾਸਰੂਮ ਨੇਗੇ ਤੇ ਬੱਚੇ ਕਿੰਨੇ ਖੁਸ਼ ਮਿਜਾਜ ਨਜ਼ਰ ਆ ਰਹੇ ਨੇ। ਪਲੇਗਰਾਉਂਡਸ, ਖੇਡਾਂ ਦਾ ਜਿਹੜਾ ਮੈਦਾਨ ਹੈ, ਕਿੰਨਾ ਅੱਛਾ ਹੈ, ਖੂਬਸੂਰਤ ਆ, ਚਾਰ ਚੰਨ ਲਾ ਰਿਹਾ ਹੈਗਾ। ਅੱਗੇ ਆਊਟਰ ਵਿਊ ਆਫ ਸਕੂਲ ਦਾ ਜਿਹੜਾ ਸਾਰਾ ਤੁਸੀਂ ਵਿਊ ਦੇਖ ਰਹੇ ਹੋਗੇ ਸਕੂਲ ਦਾ, ਕਿੰਨਾ ਖੂਬਸੂਰਤ ਹੈਗਾ। ਇਹ ਸਕੂਲ ਦੀ ਵਿਸ਼ੇਸ਼ਤਾ ਇਹ ਹੈ ਕਿ ਇੱਥੇ ਹਰਿਆਲੀ ਬਹੁਤ ਜ਼ਿਆਦਾ ਹੈਗੀ। ਅੰਮ੍ਰਿਤਸਰ ਸਕੂਲ ਦੇ ਵਿੱਚ ਬਹੁਤ ਜ਼ਿਆਦਾ ਹਰਿਆਲੀ ਹੈ, ਜਿੱਥੇ ਬੱਚਿਆਂ ਦੇ ਜਿਹੜੇ ਜਿਹੜੇ ਵੱਖਰੇ ਵੱਖਰੇ ਜਿਹੜੇ ਰੁੱਖ ਨੇ, ਉਹਨਾਂ ਦੇ ਬੱਚੇ ਦਰਸ਼ਨ ਕਰਦੇ ਆ, ਉਹਨਾਂ ਦੀ ਛਾਂ ਮਾਣਦੇ ਆ ਤੇ ਇੱਥੇ ਜਿਹੜਾ ਫਲਾਂ ਵਾਲੇ ਰੁੱਖ ਵੀ ਹਨ। ਬਹੁਤ ਜਿਹੜੀ ਮਿਹਨਤ ਕੀਤੀ ਗਈ ਆ ਸਟਾਫ ਦੇ ਵੱਲੋਂ। ਇਨਰ ਵਿਊ ਆਫ ਸਕੂਲ ਦਾ ਜਿਹੜਾ ਦ੍ਰਿਸ਼ ਦੇਖਿਆ ਜਾ ਰਿਹਾ ਹੈਗਾ। ਅਕੈਡਮਿਕ ਐਕਟੀਵਿਟੀਜ਼ ਜਿਹੜੀਆਂ ਵੱਖਰੀਆਂ ਵੱਖਰੀਆਂ ਬਹੁਤ ਜ਼ਿਆਦਾ ਐਕਟੀਵਿਟੀਜ਼ ਹੁੰਦੀਆਂ ਨੇ। ਇਹ ਸਕੂਲ ਪੜ੍ਹਾਈ ਦੇ ਵਿੱਚ ਤਾਂ ਮੱਲਾਂ ਮਾਰ ਹੀ ਰਿਹਾ, ਉਹਦੇ ਨਾਲ ਐਕਟੀਵਿਟੀਆਂ ਬਹੁਤ ਜ਼ਿਆਦਾ ਨੇ। ਸਪੋਰਟਸ ਐਕਟੀਵਿਟੀਜ਼ ਦੇਖ ਰਹੇ ਹੋ ਤੁਸੀਂ, ਜਿਹੜੀਆਂ ਖੇਡਾਂ ਦੇ ਵਿੱਚ ਐਕਟੀਵਿਟੀਆਂ ਹੁੰਦੀਆਂ ਨੇਗੀਆਂ। ਅੱਗੇ ਅਦਰ ਐਕਟੀਵਿਟੀਜ਼ ਹੋਰ ਵੀ ਬਹੁਤ ਜ਼ਿਆਦਾ ਹੁੰਦੀਆਂ ਨੇ, ਜਿਵੇਂ ਯੋਗਾ ਡੇ ਮਨਾਇਆ ਜਾਂਦਾ ਗਾ ਵੱਖਰਾ ਵੱਖਰਾ ਤਰੀਕੇ ਦੇ ਨਾਲ, ਧਰਤੀ ਦਿਵਸ ਮਨਾਇਆ ਜਾਂਦਾ, ਕੋਈ ਵੀ ਦਿਨ ਮਨਾਇਆ ਜਾਂਦਾ ਹਰੇਕ। School teaching and security staff ਜਿਹੜਾ ਵੱਖਰੀ ਵੱਖਰੀ ਬੱਚਿਆਂ ਦੇ ਪੱਖ ਤੋਂ ਜਿਹੜੀ ਸਿਕਿਉਰਿਟੀ ਹੈ ਬਹੁਤ ਜ਼ਿਆਦਾ, ਤੇ ਸਕੂਲ ਦਾ ਸਟਾਫ ਜਿਹੜਾ ਬੱਚਿਆਂ ਦੀ ਸੇਵਾ ਦੇ ਵਿੱਚ ਦਿਨ ਰਾਤ ਜੁਟਿਆ ਰਹਿੰਦਾ ਗਾ। ਅੱਗੇ ਜਿਹੜੇ ਸਕੂਲਾਂ ਦੇ ਵਿੱਚ ਜਿਹੜੀ ਪਲੱਸ 1 ਦੇ ਦਾਖਲੇ ਹੁੰਦੇ ਆ ਜਦੋਂ, ਉਹਦੇ ਵਾਸਤੇ ਇੱਕ ਵਿਸ਼ੇਸ਼ ਟੀਮ ਜਿਹੜੀ ਤਿਆਰ ਕੀਤੀ ਜਾਂਦੀ ਹੈ, ਤੁਸੀਂ ਵੇਖ ਰਹੇ ਹੋਗੇ, ਤਾਂ ਕਿ ਬੱਚਿਆਂ ਨੂੰ ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਨਾ ਆਵੇ ਤੇ ਮਾਪਿਆਂ ਨੂੰ। ਤਾਂ ਵੇਖ ਰਹੇ ਹੋਗੇ ਤੁਸੀਂ ਬੱਚੇ ਜਿਹੜੇ ਅੱਗੇ ਤਸਵੀਰਾਂ ਦੇ ਵਿੱਚ। ਫੇਰ ਜਿਹੜੇ ਬੱਚੇ ਵੱਖਰੇ ਵੱਖਰੇ ਦਿਨਾਂ ਨੂੰ ਜਦੋਂ ਮਨਾਉਂਦੇ ਆ, ਤਾਂ ਵਾਤਾਵਰਨ ਦਿਵਸ ਵਾਲਾ ਰੁੱਖ ਲਗਾਏ ਜਾਂਦੇ ਨੇਗੇ ਉਸ ਦਿਨ। ਐਨੂਅਲ ਪ੍ਰਾਈਜ਼ ਡਿਸਟਰੀਬਿਊਸ਼ਨ, ਜਿਹੜੇ ਇਨਾਮ ਦਿੱਤੇ ਜਾਂਦੇ ਆ ਬੱਚਿਆਂ ਨੂੰ ਉਹਨਾਂ ਦੀਆਂ ਪ੍ਰਾਪਤੀਆਂ ਦੇ ਲਈ। ਅੱਗੇ ਵੇਖ ਰਹੇ ਹੋ ਤੁਸੀਂ ਨਿਊ ਸੈਸ਼ਨ ਦੇ ਵਿੱਚ ਜਿਹੜਾ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਜਾਂਦਾ ਗਾ, ਜਦੋਂ ਨਵਾਂ ਸੈਸ਼ਨ ਦੀ ਸ਼ੁਰੂਆਤ ਹੁੰਦੀ ਹੈਗੀ। ਅੱਗੇ ਤੁਸੀਂ ਵੇਖ ਰਹੇ ਹੋਗੇ ਐਥਲੈਟਿਕ ਮੀਟ, ਜਿਹੜੀ ਹਰ ਇੱਕ, ਮੈਂ ਕਿਹਾ ਵੀ ਪੜ੍ਹਾਈ ਦੇ ਨਾਲ ਨਾਲ ਹਰੇਕ ਚੀਜ਼ ਬੱਚੇ ਨੂੰ ਸਮੇਂ ਦੇ ਹਾਣ ਦਾ ਬਣਾਇਆ ਜਾਂਦਾ ਗਾ। ਕਿੰਨੇ ਸੋਹਣੀ ਜਿਹੜੀ ਗਰਾਊਂਡ ਦੀ ਦਿੱਖ ਆ ਗਈ ਤੇ ਕਿੰਨਾ ਸੋਹਣਾ ਪ੍ਰਬੰਧ ਆ ਇਹਦੇ ਵਿੱਚ। ਜਿਹੜੀ ਵਿਦਿਆਰਥਣ ਇੱਕ ਦੌੜਾਕ ਦੇ ਰੂਪ ਦੇ ਵਿੱਚ ਦੌੜਦੀ ਹੋਈ ਨਜ਼ਰ ਆ ਰਹੀ ਆ। ਅੱਗੇ ਵੇਖ ਰਹੇ ਹੋ ਤੁਸੀਂ ਜਿਹੜਾ ਕਿਸ ਤਰ੍ਹਾਂ ਦੇ ਨਾਲ ਸਾਰਾ ਜਿਹੜਾ ਬਹੁਤ ਅੱਛਾ ਵਿਊ ਹੈ ਜਿਹੜਾ ਐਥਲੈਟਿਕ ਮੀਟ ਦਾ, ਇੰਨੀ ਸ਼ਾਨਦਾਰ ਤਰੀਕੇ ਦੇ ਨਾਲ ਕਰਵਾਈ ਜਾਂਦੀ ਹੈ ਇਹ। ਅੱਗੇ ਹੈਗਾ ਟਿੰਕਰਿੰਗ ਲੈਬ ਹੈ ਜਿਹੜੀ ਇਸ ਦੀ, ਵੇਖ ਰਹੇ ਹੋ ਤੁਸੀਂ ਸਾਰੀ ਲਾਈਵ ਜਿਹੜੀ ਹੈ। ਸਟੀਮ, ਬ੍ਰਿਲੀਅੰਟ ਆਈਡੀਆਜ਼, ਦੋ ਵੀ ਵਿਚਾਰ ਨੇਗੇ ਉੱਤਮ। ਬਡੀ ਸਿਸਟਮ ਜਿਹੜਾ ਬਡੀ ਬਣਾਏ ਜਾਂਦੇ ਨੇਗੇ, ਦੋ ਬੱਚਿਆਂ ਦਾ ਗਰੁੱਪ ਬਣਾਇਆ ਜਾਂਦਾ ਤਾਂ ਕਿ ਇੱਕ ਦੂਜੇ ਨਾਲ ਆਪਣੇ ਮਨ ਦੇ ਭਾਵ ਸਾਂਝੇ ਕਰ ਸਕਣ। ਦਾ ਬਡੀ ਸਿਸਟਮ, ਜਿਵੇਂ ਬੱਚੇ ਰੂਮ ਦੇ ਵਿੱਚ ਰਹਿੰਦੇ ਨੇਗੇ ਇਹ ਜਿਹੜਾ, ਕਿਉਂਕਿ ਰੈਜ਼ੀਡੈਂਸੀ ਸਕੂਲ ਹੈ ਸਾਰੇ ਇਹ। ਸਪੋਰਟਸ ਡੇ ਹੈਪੀ ਨੈਸ਼ਨਲ ਸਪੋਰਟ ਡੇ, ਕਿੰਨਾ ਸੋਹਣਾ ਜਿਹੜਾ ਪੋਸਟਰ ਦੇ ਜ਼ਰੀਏ ਦਰਸਾਇਆ ਗਿਆ। ਬਾ ਕਮਾਲ ਹੈ ਬੱਚਿਆਂ ਦੀ ਜਿਹੜੀ ਜੇਈ ਮੇਨ ਦੇ ਵਿੱਚ ਬੜੀਆਂ ਵੱਡੀਆਂ ਮੱਲਾਂ ਦੇਖੀਆਂ ਜਾ ਰਹੀਆਂ ਨੇ ਵਿਦਿਆਰਥੀਆਂ ਦੀਆਂ ਤਸਵੀਰਾਂ ਦੇ ਰੂਪ ਦੇ ਵਿੱਚ, ਜਿਨ੍ਹਾਂ ਨੇ ਜੇਈ ਮੇਨ ਕਲੀਅਰ ਕੀਤਾ। ਅਗਰ ਵੇਖੇ ਤੁਸੀਂ, "अगर पेड़ों पर कुल्हाड़ी चलाओगे तो सांसों पर तलवार चल जाएगी।" ਬਹੁਤ ਸੋਹਣੀ ਜਿਹੜੀ ਇਹ ਤਸਵੀਰ ਬਿਆਨਬਾਜ਼ੀ ਕਰਦੀ ਹੈ। ਰੁੱਖਾਂ ਨੂੰ ਸਾਨੂੰ ਪਿਆਰ ਕਰਨਾ ਚਾਹੀਦਾ। ਵੱਖਰਾ ਵੱਖਰਾ ਧਰਤੀ ਦਿਵਸ ਪ੍ਰਤੀ ਹੈ ਦਾ ਜਿਹੜਾ ਵਾਤਾਵਰਨ ਪ੍ਰਤੀ, ਅੱਗੇ ਵਾਤਾਵਰਨ ਦਿਵਸ ਮਨਾਇਆ ਜਾਂਦਾ ਗਾ। ਪਾਣੀ ਪ੍ਰਤੀ ਹੈ, ਕਿਵੇਂ ਅਸੀਂ ਸੇਵ ਕਰੀਏ ਇਸ ਨੂੰ। ਕਿੰਨੀਆਂ ਸੋਹਣੀਆਂ ਤਸਵੀਰਾਂ ਨੇ ਜਿਹੜੇ ਬੱਚਿਆਂ ਨੇ ਸਾਰੀਆਂ ਬਣਾਈਆਂ ਹੋਈਆਂ ਨੇ ਵਾਤਾਵਰਨ ਨੂੰ ਲੈ ਕੇ। ਫੇਰ ਜਿਹੜੀਆਂ ਤਸਵੀਰਾਂ ਵੇਖ ਰਹੇ ਹਾਂ ਆਪਾਂ ਐਥਲੈਟਿਕ ਮੀਟ ਦੀਆਂ ਦੇ ਵਿੱਚ ਵੱਖਰੀਆਂ ਵੱਖਰੀਆਂ ਐਥਲੀਟ ਨੇ ਕਿਸ ਤਰ੍ਹਾਂ ਦੇ ਨਾਲ ਪਹਿਲੀ, ਦੂਸਰੀ, ਤੀਸਰੀ ਪੋਜੀਸ਼ਨ। ਕਿੰਨਾ ਜਿਹੜਾ ਸਟਾਫ ਖਿਆਲ ਰੱਖਦਾ ਗਾ ਇਹਨਾਂ ਬੱਚਿਆਂ ਦਾ। Senior Secondary Residency School for Meritorious Students Amritsar ਦੇ ਜਿਹੜਾ ਬੱਚੇ ਨਜ਼ਰ ਆ ਰਹੇ ਨੇ ਸਟਾਫ ਦੇ ਨਾਲ। ਸਵੇਰ ਦੀ ਸਭਾ ਦੇ ਵਿੱਚ ਬੱਚੇ ਵੇਖ ਰਹੇ ਹੋ ਤੁਸੀਂ, ਕਿੰਨੇ ਖੂਬਸੂਰਤ ਅੰਦਾਜ਼ ਦੇ ਵਿੱਚ ਜਿਹੜੇ ਬੱਚੇ ਨਜ਼ਰ ਆ ਰਹੇ ਨੇਗੇ। ਦੇਖੋ ਤੁਸੀਂ, ਬੜੀਆਂ ਬਾ ਕਮਾਲ ਤਸਵੀਰਾਂ ਨੇ ਸਵੇਰ ਦੀ। ਤੇ ਅੱਗੇ ਜਿਹੜਾ ਸਮੂਹ ਸਟਾਫ ਨਜ਼ਰ ਆ ਰਿਹਾ ਹੈਗਾ, ਬੱਚੇ ਖੁਸ਼ ਮਿਜਾਜ ਜਿਹੜਾ ਦਿਖਾਈ ਦੇ ਰਹੇ ਨੇ, ਲੜਕੀਆਂ। ਤੇ ਕਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਜਿਹੜੇ ਸੁਪਨਿਆਂ ਨੂੰ ਬੂਰ ਪੈਂਦਾ ਗਾ ਇੱਥੇ ਆ ਕੇ। ਸੋਹਣੇ ਕਲਾਸਰੂਮ ਦੇਖੇ ਜਾ ਰਹੇ ਨੇਗੇ। ਅੱਗੇ ਜਿਹੜਾ ਫੇਰ ਖੇਡਾਂ ਦੀਆਂ ਤਸਵੀਰਾਂ ਵੇਖ ਰਹੇ ਹੋ ਤੁਸੀਂ ਲਗਾਤਾਰਤਾ ਦੇ ਵਿੱਚ। ਦੇਖੋ ਕਿੰਨਾ ਸੋਹਣਾ ਵਿਊ, ਜਿਹੜਾ ਸਜਾਵਟ ਕੀਤੀ ਗਈ ਹੈ ਗੇਟ ਦੇ ਉੱਪਰ। Senior Secondary Residential School for Meritorious Students Amritsar, ਇਹ ਸਕੂਲ ਦਾ ਗੇਟ ਵੇਖ ਰਹੇ ਹੋ ਤੁਸੀਂ। ਸੋ ਜਿਹੜਾ ਬੜਾ ਕਮਾਲ ਦਾ ਜਿਹੜਾ ਦ੍ਰਿਸ਼ ਦੇਖਣ ਨੂੰ ਮਿਲਦਾ ਗਾ। ਇਸ ਸਕੂਲ ਦਾ ਜਿਹੜਾ ਵਾਤਾਵਰਨ ਆ, ਉਹ ਬਹੁਤ ਅੱਛਾ ਹੈਗਾ, ਹਰਿਆਵਲ ਭਰਪੂਰ ਵਾਤਾਵਰਨ ਹੈਗਾ। ਜੇ ਬਕਾਇਦਾ ਤੌਰ ਤੇ ਦੇਖਿਆ ਜਾਵੇ ਤਾਂ ਇੱਥੇ ਜਿਹੜੀ ਹਰਿਆਲੀ ਬਹੁਤ ਜ਼ਿਆਦਾ ਜਿਹੜੀ ਇਸ ਸਕੂਲ ਦੇ ਵਿੱਚ ਦੇਖਣ ਨੂੰ ਜਿਹੜੀ ਮਿਲਦੀ ਹੈਗੀ। ਸੋ ਇੰਨਾ ਜਿਹੜਾ ਦਿੱਖ ਜਿਹੜੀ ਅੱਛੀ ਆ, ਬੜੀ ਕਮਾਲ ਦੀ ਆ। ਤੇ ਜਿਹੜੀ ਬਕਾਇਦਾ ਤੌਰ ਤੇ ਵੱਖਰੀਆਂ ਵੱਖਰੀਆਂ ਤਸਵੀਰਾਂ ਸਾਰੀਆਂ ਤੁਸੀਂ ਵੇਖ ਰਹੇ ਹੋਗੇ ਇਸ ਦੇ ਵਿੱਚ, ਕਿਸ ਤਰ੍ਹਾਂ ਦੇ ਨਾਲ ਬੱਚੇ ਇਕੱਤਰਿਤ ਨਜ਼ਰ ਆ ਰਹੇ ਨੇਗੇ। ਕਿੰਨੀਆਂ ਸੋਹਣੀਆਂ ਜਿਹੜੀਆਂ ਮਤਲਬ ਉਹ ਉਹਨਾਂ ਦੇ ਜਿਹੜਾ ਲਾਈਨਾਂ ਦੇ ਵਿੱਚ ਇੱਕ ਖੜੇ ਹੋਏ ਨੇ ਉਹ, ਤੇ ਉਹਨਾਂ ਦੀਆਂ ਡਰੈਸਾਂ ਦੇਖੋ ਤੁਸੀਂ। ਅੱਗੇ ਖਿਡਾਰੀਆਂ ਦੀ ਤਸਵੀਰਾਂ ਵੇਖ ਰਹੇ ਹੋ ਤੁਸੀਂ, ਸਕੂਲ ਦਾ ਦ੍ਰਿਸ਼ ਵੇਖ ਰਹੇ ਹੋ ਤੁਸੀਂ, ਗਰਾਊਂਡ ਦੇਖ ਰਹੇ ਹੋ ਜਿੱਥੇ ਅਸੈਂਬਲੀ ਹੁੰਦੀ ਹੈ, ਕਲਾਸਾਂ ਲੱਗਦੀਆਂ ਨੇਗੀਆਂ। ਤਾਂ ਵਿਦਿਆਰਥੀ ਗਰਮੀ ਦੇ ਵਿੱਚ ਜਿਹੜਾ ਛਬੀਲ ਲਾਉਂਦੇ ਹੋਏ ਮਾਪੇ ਆਉਂਦੇ ਨੇਗੇ, ਉਹਨਾਂ ਵਾਸਤੇ ਸਮੂਹ ਸਟਾਫ ਛਬੀਲ ਲਾਉਂਦਾ। ਤਾਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰਦੇ ਹੋਏ ਸੁਖਮਨੀ ਸਾਹਿਬ ਦਾ ਜੋ ਪਾਠ ਕਰਵਾਇਆ ਜਾਂਦਾ ਨਵੇਂ ਸੈਸ਼ਨ ਦੇ ਉੱਪਰ।
ਵੇਖ ਰਹੇ ਹੋ ਤੁਸੀਂ ਤਸਵੀਰਾਂ ਵਿਦਿਆਰਥੀ ਨੇ ਸਾਰੀਆਂ ਸਪੋਰਟਸ ਦੀਆਂ, ਖੇਡਾਂ ਦੀਆਂ। ਤਾਂ ਜਿਹੜਾ ਪੜ੍ਹਨ ਦੇ ਨਾਲ ਨਾਲ ਖੇਡਣਾ ਬਹੁਤ ਜ਼ਰੂਰੀ ਹੈ। ਮੈਰੀਟੋਰੀਅਸ ਸਕੂਲ ਅੰਮ੍ਰਿਤਸਰ ਦੇ ਵਿੱਚ ਖੇਡਾਂ ਦਾ ਬਹੁਤ ਧਿਆਨ ਰੱਖਿਆ ਜਾਂਦਾ ਬੱਚਿਆਂ ਦਾ, ਅਤੇ ਵਿਦਿਆਰਥੀ ਨੇ ਜਿਹੜੇ ਖੇਡਾਂ ਵਤਨ ਪੰਜਾਬ ਦੀਆਂ ਹੋਈਆਂ ਸੀ, ਉਹਦੇ ਵਿੱਚ ਬੜੀਆਂ ਵੱਡੀਆਂ ਮੱਲਾਂ ਮਾਰੀਆਂ ਸੀ ਇਸ ਸਕੂਲ ਨੇ। ਤਾਂ ਵੱਖਰਾ ਵੱਖਰਾ ਤੁਸੀਂ ਸਾਰਾ ਤਸਵੀਰਾਂ ਦੇ ਵਿੱਚ, ਤਾਂ ਜਿਹੜੇ ਫੌਜ ਦੇ ਉੱਚ ਕੋਟੀ ਦੇ ਅਫਸਰਾਂ ਵੱਲੋਂ ਜਿਹੜਾ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਜਾਂਦਾ ਗਾ। ਇਹ ਤਸਵੀਰਾਂ ਵੀ ਵੇਖ ਰਹੇ ਹੋ ਤੁਸੀਂ ਕਿੰਨੀਆਂ ਜਿਹੜੀਆਂ ਸੋਹਣੀਆਂ। ਅੱਗੇ ਦੇਖ ਰਹੇ ਹੋ ਤੁਸੀਂ ਲਾਈਨਾਂ ਦੇ ਵਿੱਚ ਖੜ੍ਹੇ ਹੋਏ ਨਜ਼ਰ ਆ ਰਹੇ ਨੇ ਵਿਦਿਆਰਥੀ ਸਵੇਰ ਦੀ ਸਭਾ ਦੇ ਵਿੱਚ। ਮਾਈ ਭਾਗੋ ਹੋਸਟਲ ਵੇਖ ਰਹੇ ਹੋ ਤੁਸੀਂ, ਮੈਦਾਨ ਸਕੂਲ ਦਾ ਕਿੰਨਾ ਸੋਹਣਾ ਹੈਗਾ, ਚਾਰ ਚੰਨ ਲਾ ਰਿਹਾ। ਹੋਸਟਲ ਦੀਆਂ ਸਾਰੀਆਂ ਤਸਵੀਰਾਂ, ਵੱਖਰੇ ਵੱਖਰੇ ਵਿਊ ਦੇਖ ਰਹੇ ਹੋ ਹੋਸਟਲ ਦੇ ਸਾਰੇ। ਨਿਸ਼ਚੈ ਕਰ ਆਪਣੀ ਜੀਤ ਕਰੋ। ਤਾਂ ਜਿਹੜਾ ਇਹ ਜਿਹੜੀ ਕਿੰਨੀ ਸੋਹਣੀ ਦਿੱਖ ਆਪਾਂ ਨੂੰ ਜਿਹੜੀ ਸਕੂਲ ਦੀ ਦੇਖਣ ਨੂੰ ਮਿਲ ਰਹੀ ਹੈਗੀ, ਬਹੁਤ ਕਮਾਲ ਦੀ ਦਿੱਖ ਆ। ਸਾਰੇ ਹੋਸਟਲ ਦੀਆਂ ਵੱਖਰੀਆਂ ਵੱਖਰੀਆਂ ਤਸਵੀਰਾਂ ਆਪਾਂ ਚਾਰ ਚੁਫੇਰੇ ਤੋਂ ਵੇਖ ਰਹੇ ਹਾਂ। ਲੈਬ ਦੇ ਵਿੱਚ ਬੱਚੇ ਪੜ੍ਹਦੇ ਹੋਏ ਨਜ਼ਰ ਆ ਰਹੇ ਨੇਗੇ, ਗੱਲਬਾਤ ਕਰਦੇ ਹੋਏ। ਅੱਗੇ ਫੇਰ ਤਸਵੀਰਾਂ ਜਿਹੜੀਆਂ ਦ੍ਰਿਸ਼ ਦੇਖਿਆ ਜਾ ਰਿਹਾ ਹੈਗਾ ਸਕੂਲ ਦਾ ਵੱਖੋ ਵੱਖਰਾ। ਸੋ ਬੜੇ ਜਿਹੜੇ ਇੱਥੇ ਬੱਚਿਆਂ ਨੂੰ ਜਿਹੜੇ ਸੰਸਕਾਰ ਸਿਖਾਏ ਜਾਂਦੇ ਆ ਉੱਚ ਕੋਟੀ ਦੇ। ਤਸਵੀਰਾਂ ਵੇਖ ਰਹੇ ਹੋ ਤੁਸੀਂ ਅੱਗੇ ਜਿਹੜੇ ਬੱਚੇ ਪੋਸਟਰ ਪ੍ਰਦਰਸ਼ਨ ਵਾਲੇ ਬੱਚੇ ਨੇ, ਪੋਸਟਰ ਬਣਾਉਂਦੇ ਨੇਗੇ, ਉਹਨਾਂ ਦੀਆਂ ਤਸਵੀਰਾਂ। ਅਤੇ ਵਿਦਿਆਰਥੀ ਅੱਗੇ ਦੇਖੋ ਜਿਹੜਾ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਹਾਜ਼ਰੀ ਭਰਦੇ ਹੋਏ ਕਿੰਨੇ ਅੱਛੀ ਜਿਹੜੇ ਲੱਗ ਰਹੇ ਨੇਗੇ। ਤਾਂ ਵਿਦਿਆਰਥੀਆਂ ਨੂੰ ਜਿਹੜਾ ਹੈਗਾ ਇਸ ਤਰ੍ਹਾਂ ਦੇ ਨਾਲ ਦਰਬਾਰ ਸਾਹਿਬ ਦੇ ਦਰਸ਼ਨ ਵੀ ਕਰਾਏ ਜਾਂਦੇ ਆ। ਮੈਰੀਟੋਰੀਅਸ ਸਕੂਲ ਅੰਮ੍ਰਿਤਸਰ ਜਿਹੜਾ ਸਟਾਫ ਹੈ ਉਹ ਬੱਚਿਆਂ ਦਾ ਸਨਮਾਨ ਕਰਦਾ ਹੋਇਆ। ਬੱਚੇ ਕਿਸ ਤਰ੍ਹਾਂ ਦੇ ਨਾਲ ਲੈਬ ਦੇ ਵਿੱਚ ਜਿਹੜਾ ਪ੍ਰਯੋਗ ਕਰਦੇ ਨੇ, ਪ੍ਰਯੋਗਸ਼ਾਲਾ ਦੇ ਵਿੱਚ ਜਾਂਦੇ ਨੇ, ਉਹ ਵੀ ਆਪਾਂ ਵੇਖ ਸਕਦੇ ਹਾਂ। ਵੱਖਰੇ ਵੱਖਰੇ ਵਿਊ ਸਾਰੇ ਬਰਾਂਡੇ ਦਾ, ਇਮਾਰਤ ਦਾ, ਗਰਾਊਂਡ ਦਾ, ਕਿੰਨਾ ਜਿਹੜਾ ਖੂਬਸੂਰਤ ਜਿਹੜਾ ਸਾਰਾ ਮਨਮੋਹਕ ਅੰਦਾਜ਼ ਦੇਖਣ ਨੂੰ ਸਾਨੂੰ ਮਿਲ ਰਿਹਾ ਹੈਗਾ। ਸੋ ਮੈਰੀਟੋਰੀਅਸ ਸਕੂਲ ਅੰਮ੍ਰਿਤਸਰ ਨਿਰੰਤਰ ਜਿਹੜਾ ਤਰੱਕੀ ਦੀਆਂ ਬੁਲੰਦੀਆਂ ਨੂੰ ਛੂਹ ਰਿਹਾ ਹੈਗਾ। ਬਹੁਤ ਸਾਰੇ ਵਿਦਿਆਰਥੀ ਇੱਥੋਂ ਪੜ੍ਹ ਲਿਖ ਕੇ ਉੱਚ ਕੋਟੀ ਦੀਆਂ ਜਿਹੜੀਆਂ ਨੌਕਰੀਆਂ ਦੇ ਉੱਪਰ ਅੱਜ ਕੱਲ੍ਹ ਜਿਹੜਾ ਨੌਕਰੀ ਕਰ ਰਹੇ ਨੇਗੇ, ਆਪਣਾ ਭਵਿੱਖ ਸੰਵਾਰ ਕੇ ਸਮਾਜ ਦੇ ਵਿੱਚ ਯੋਗਦਾਨ ਪਾ ਰਹੇ ਨੇਗੇ। ਸੋ ਕਾਫੀ ਜਿਹੜੀ ਖਿੱਚ ਬਣੀ ਰਹਿੰਦੀ ਹੈਗੀ ਵਿਦਿਆਰਥੀਆਂ ਦੀ। ਤਾਂ ਇੱਥੇ ਜਿਹੜਾ ਜਾਣਾ ਵੀ ਸੌਖਾ ਗਾ, ਰੇਲਵੇ ਦੇ ਰਾਹੀਂ, ਰੇਲ ਦੇ ਰਾਹੀਂ ਵੀ ਜਾਇਆ ਜਾ ਸਕਦਾ ਗਾ ਅਤੇ ਬੱਸ ਦੇ ਰਾਹੀਂ ਵੀ ਜਾਇਆ ਜਾ ਸਕਦਾ ਗਾ। ਅਤੇ ਸਕੂਲ ਦਾ ਵਾਤਾਵਰਨ ਬਹੁਤ ਜ਼ਿਆਦਾ ਢੁਕਵਾਂ ਅਤੇ ਬੱਚੇ ਜਿਹੜਾ ਹੈਗੇ ਆ ਇੱਕ ਤਰੀਕੇ ਦੇ ਨਾਲ ਮਿਹਨਤ ਕਰਕੇ ਦਿਨ ਰਾਤ ਉਹ ਆਪਣੇ ਸੁਪਨਿਆਂ ਨੂੰ ਜਿਹੜਾ ਸਾਕਾਰ ਕਰਦੇ ਨੇਗੇ। ਸੋ ਅੱਜ ਦੀ ਰਿਪੋਰਟ ਦੇ ਵਿੱਚ ਸੀਗਾ ਤੁਹਾਡੇ ਸਨਮੁਖ ਮੈਰੀਟੋਰੀਅਸ ਸਕੂਲ ਅੰਮ੍ਰਿਤਸਰ। ਸੋ ਆਸ ਹੈ ਕਿ ਤਸਵੀਰਾਂ ਦੇ ਜ਼ਰੀਏ ਤੁਹਾਨੂੰ ਪੂਰੇ ਸਕੂਲ ਦਾ ਵਿਊ ਪਤਾ ਲੱਗ ਗਿਆ ਹੋਣਾਗਾ, ਕਿਸ ਤਰ੍ਹਾਂ ਦੇ ਨਾਲ ਵਿਦਿਆਰਥੀ ਜਿਹੜੀਆਂ ਨਿਰੰਤਰ ਜਿਹੜਾ ਪੜ੍ਹਾਈ ਕਰਕੇ ਇੱਥੋਂ ਆਪਣੇ ਸੁਪਨਿਆਂ ਨੂੰ ਜਿਹੜਾ ਸਾਕਾਰ ਕਰ ਰਹੇ ਨੇ ਤੇ ਜਿਹੜਾ ਸਮੂਹ ਸਟਾਫ ਪ੍ਰਿੰਸੀਪਲ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜਾ ਨਿਰੰਤਰ ਵਿਦਿਆਰਥੀਆਂ ਦੀ ਹਾਜ਼ਰੀ ਦੇ ਵਿੱਚ ਦਿਨ ਰਾਤ ਜਿਹੜਾ ਹਾਜ਼ਰ ਹੋਇਆ ਰਹਿੰਦਾ ਗਾ। ਸੋ ਸਾਥੀਓ, ਜਿਹੜੇ ਨਵੇਂ ਆ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਗਲੇ ਸਕੂਲ ਦੀ ਰਿਪੋਰਟ ਲੈ ਕੇ ਆਪਾਂ ਤੁਹਾਡੇ ਸਨਮੁਖ ਹਾਜ਼ਰ ਹੋਵਾਂਗੇ, ਤਾਂ ਕਿ ਵਿਦਿਆਰਥੀਆਂ ਦੇ ਵਿੱਚ ਬੜੀ ਉਤਸੁਕਤਾ ਬਣੀ ਰਹਿੰਦੀ ਹੈਗੀ ਵੀ ਸਾਨੂੰ ਹਰੇਕ ਸਕੂਲ ਦਾ ਵਿਊ ਦਿਖਾਓ ਜੀ, ਤਾਂ ਪਤਾ ਲੱਗੇ ਵੀ ਕਿੱਥੇ ਆ, ਉਹਨਾਂ ਦੇ ਜਾਣ ਦੇ ਸੰਬੰਧੀ ਵੀ ਥੋੜ੍ਹਾ ਸੌਖਾ ਹੋ ਜੇ, ਸਕੂਲ ਬਾਰੇ ਵੀ ਥੋੜ੍ਹਾ ਜਿਹਾ ਪਤਾ ਲੱਗੇ ਸਾਰੀ ਗੱਲਬਾਤ। ਸੋ ਤੁਹਾਡੀ ਸੇਵਾ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਜਿਹੜੀ ਗੱਲਬਾਤ ਕੀਤੀ ਜਾਂਦੀ ਆ। ਸੋ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਮੈਂਟ ਜ਼ਰੂਰ ਕਰਿਓ, ਇਹਨੂੰ ਸ਼ੇਅਰ ਕਰਿਓ ਅੱਗੇ, ਤਾਂ ਕਿ ਵੱਧ ਤੋਂ ਵੱਧ ਵਿਦਿਆਰਥੀਆਂ ਕੋਲੇ ਗੱਲ ਪਹੁੰਚੇ। ਤਾਂ ਅਗਲੀ ਵੀਡੀਓ ਆਪਾਂ ਜਿਹੜੇ ਅਗਲੇ ਸਕੂਲ ਦੀ ਲੈ ਕੇ ਹਾਜ਼ਰ ਹੋਵਾਂਗੇ, ਕਿਸੇ ਮੈਰੀਟੋਰੀਅਸ ਸਕੂਲ ਦੀ। ਸ਼ੁਕਰੀਆ, ਮਿਹਰਬਾਨੀ, ਧੰਨਵਾਦ।